ਅਲਮੋ ਵਿਕਰਮਜੀਤ ਨੇ ਵੀ ਜਿਹੜਾ ਫੈਸਲਾ ਦਿੱਤਾ ਉਹਦੇ ਬਾਰੇ ਨਿੰਦਾ ਕੀਤੀ ਹੈ ਕੀ ਕਹਿੰਦੇ ਹੋ ਉਹ ਜੋ ਕੁਝ ਵੀ ਵਾਪਰ ਰਿਹਾ ਨਾ ਇਹ ਥੱਲੇ ਗੱਲ ਹੈ ਇਹ ਸਾਰਾ ਸਾਡੀਆਂ ਸੰਸਥਾਵਾਂ ਦੇ ਹਿੱਤ ਵਿੱਚ ਨਹੀਂ ਵਾਪਰ ਰਿਹਾ ਅਰਦਾਸ ਕਰੀਏ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਧੰਗੂ ਗ੍ਰਾਮਦਾਤਾ ਸਾਹਿਬ ਸੱਚੇ ਪਾਤਸ਼ਾਹ ਪੰਥ ਵਿੱਚ ਸ਼ਾਂਤੀ ਬਖਸ਼ਿਸ਼ ਕਰਨ ਔਰ ਸਾਰਾ ਪੰਥ ਜਿਹੜਾ ਹੈ ਉਹ ਚੜ੍ਹਦੀ ਕਲਾ ਵਿੱਚ ਰਹੇ ਤੇ ਜਿਹੜੀ ਪੰਥ ਦੀ ਸੇਵਾ ਉਹ ਕਰ ਸਕੇ ਔਰ ਸਾਰਾ ਜਿਹੜਾ ਮਾਹੌਲ ਹੈ ਉਹ ਠੀਕ ਹੋ ਸਕੇ ਤੇ ਸਾਨੂੰ ਸਾਰਿਆਂ ਨੂੰ ਹੀ ਬਹੁਤ ਸਮਝਣ ਦੀ ਲੋੜ ਹੈ ਕਿ ਇਹ ਜਿਹੜੇ ਜਿਹੜੇ ਵਰਤਾਰੇ ਪੰਥ ਵਿੱਚ ਵਾਪਰ ਰਹੇ ਨੇ ਇਹ ਨਾ ਵਾਪਰ ਧੰਨਵਾਦ ਜੀ ਸਾਹਿਬ ਜਿਹੜਾ ਤੁਹਾਨੂੰ ਸਿਵਾਮੁਖ ਕੀਤਾ ਗਿਆ ਕਈ ਦਿਤਾਵਾਂ ਨੇ ਕੱਲ ਅਸਤੀਫਾ ਦੇ ਦਿੱਤੇ ਰੋਸ ਹੋਜੋ ਅਸਤੀਫਾ ਦਿੱਤੇ ਕੱਲ ਦੇਖੋ ਇਸ ਵਿੱਚ ਰੋਸ ਹੈ ਇਹ ਤਖਤ ਸਾਹਿਬ ਦੇ ਮਾਨ ਮਰਿਆਦਾ ਦਾ ਮਸਲਾ ਹੈ ਤਖਤ ਸਾਹਿਬ ਦੀ ਮਾਨਵ ਪਰਯਾਦਾ ਨੂੰ ਸਮਝਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੇ ਰੋਸ ਵਜੋਂ ਜਿਹੜੀ ਜਿਹੜੀ ਕਾਰਵਾਈ ਹੈ ਉਹ ਕੀਤੀ ਹੈ ਕਿਉਂਕਿ ਤਖਤ ਸਾਹਿਬ ਦੀ ਮੇਰੀ ਇੱਕੋ ਗੱਲ ਰਹੀ ਹੈ ਕਿ ਪਦਮੀਆਂ ਦਾ ਔਰ ਅਸਥਾਨਾਂ ਦਾ ਸੰਸਥਾਵਾਂ ਦਾ ਜਿਹੜਾ ਸਨਮਾਨ ਹੈ ਉਹ ਸਾਰੂ ਸਾਰਿਆਂ ਨੂੰ ਬਹਾਲ ਰੱਖਣਾ ਚਾਹੀਦਾ ਔਰ ਇਹ ਸੰਸਥਾਵਾਂ ਦੇ ਦੇ ਸਨਮਾਨ ਵਾਸਤੇ ਸਾਰਾ ਕੁਝ ਜਿਹੜਾ ਹੋ ਰਿਹਾ ਹੈ ਕਿ ਜਦੋਂ ਕੋਈ ਐਸੀ ਘਟਨਾ ਵਾਪਰਦੀ ਹੈ ਤੇ ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਸਿੱਖ ਨੇ ਜਾਂ ਪਰੰਪਰਾਵਾਂ ਨਾਲ ਜਿਹੜੇ ਪਿਆਰ ਕਰਨ ਵਾਲੇ ਸਿੱਖ ਨੇ ਉਹਨਾਂ ਦੇ ਮਨਾਂ ਵਿੱਚ ਜਿਹੜਾ ਰੋਸ ਆਉਣਾ ਉਹ ਸੁਭਾਵਕ ਹੈ ਕਿਉਂਕਿ ਹਰ ਬੰਦਾ ਹਰ ਸਿੱਖ ਜਿਹੜਾ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਵੱਲ ਦੇਖਦਾ ਇੱਥੋਂ ਦੇ ਹੁਕਮ ਨੂੰ ਦੇਖਦਾ ਹੈ ਇੱਥੋਂ ਦੇ ਹੁਕਮਾਂ ਦੀ ਉਹ ਤਾਬੀਦ ਕਰਦਾ ਤੇ ਜਦੋਂ ਐਸੇ ਵਰਤਾਰੇ ਇਹਨਾਂ ਪਾਵਨ ਸਥਾਨਾਂ 'ਤੇ ਵਾਪਰਨੇ ਸ਼ੁਰੂ ਹੋ ਜਾਣ ਤੇ ਉਹਨਾਂ ਸਿੱਖਾਂ ਦੇ ਮਨ ਵਿੱਚ ਜਿਹੜਾ ਉਹ ਦੁੱਖ ਜ਼ਰੂਰ ਆ ਜਾਂਦਾ ਹੈ ਧੰਨਵਾਦ ਧੰਨ ਸਾਹਿਬ